ਬਟਾਲਾ ਪੁਲਿਸ ਦੇ ਐਸਪੀ ਸਿਟੀ ਸੰਜੀਵ ਸ਼ਰਮਾ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਬੀਤੇ ਦਿਨਾਂ ਦਰਮਿਆਨ ਬਟਾਲਾ ਸਿਟੀ ਦੇ ਅੰਦਰ ਚੈਨ ਅਤੇ ਵਾਲੀਆਂ ਸਨੈਚਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਉੱਤੇ ਬਟਾਲਾ ਸਿਟੀ ਦੇ ਅਤੇ ਸਿਵਲ ਥਾਣੇ ਦੀਆਂ ਟੀਮਾਂ ਨੇ ਮਿਲ ਕੇ ਕੰਮ ਤਫਤੀਸ਼ ਕਰਦੇ ਹੋਏ ਦੋ ਸਨੈਚਰਾਂ ਨੂੰ ਕਾਬੂ ਕੀਤਾ ਗਿਆ ਹੈ। ਪੁੱਛਗਿੱਛ ਦੌਰਾਨ ਉਹਨਾਂ ਕਬੂਲ ਕੀਤਾ ਕਿ ਉਹਨਾਂ ਦੇ ਵੱਲੋਂ 11 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਸੋਨੇ ਦੀਆਂ ਖੋਹੀਆਂ ਚੈਨਾਂ ਵੀ ਵਾਲੀਆਂ ਬਟਾਲਾ ਦੇ ਹੀ ਇੱਕ ਸੁਨਿਆਰੇ ਨੂੰ ਵੇਚੀਆਂ ਸਨ। ਪੁਲਿਸ ਨੇ ਉਕਤ ਸੁਨਿਆਰੇ ਨੂੰ ਵੀ ਕਾਬੂ ਕਰ ਲਿਆ ਹੈ ਅਤੇ ਖੋਹਿਆ ਹੋਇਆ ਸਮਾਨ ਵੀ ਬਰਾਮਦ ਕਰ ਲਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਤੇ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੈਚਿੰਗ ਦੀ ਜਾਂ ਵਾਲੀਆਂ ਸਨੈਚਿੰਗ, ਬਜ਼ੁਰਗ ਔਰਤਾਂ ਤੋਂ ਜਾਂ ਦੂਸਰੀਆਂ ਔਰਤਾਂ ਤੋਂ ਇੱਦਾਂ ਦੀਆਂ ਵਾਰਦਾਤਾਂ ਹੋਈਆਂ, ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜ੍ਹੀ ਦਹਿਸ਼ਤ ਪੈਂਦੀ ਹੈ ਅਤੇ ਸੈਂਸ ਆਫ ਸਿਕਿਉਰਿਟੀ ਦੀ ਥੋੜ੍ਹੀ ਨਾ ਫੀਲਿੰਗ ਘਟਦੀ ਹੈ ਉਹਦੇ 'ਚ। ਅਤੇ ਇਹਦੇ ਵਿੱਚ ਪਿੱਛੇ ਜਿਹੇ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ 'ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:15 ਵਜੇ ਗੁੱਗੂ ਦੇ ਹਸਪੀਟਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ, ਉੱਥੋਂ ਸਨੈਚ ਹੋਈ। ਫਿਰ ਉੱਥੋਂ ਥੋੜ੍ਹਾ ਅਸੀਂ ਐਕਟਿਵ ਹੋਏ, ਸੀਸੀਟੀਵੀ ਖੰਗਾਲੇ ਸਾਰੇ ਆਪਣਾ ਦੇਖੇ ਅਤੇ ਉਸ ਤੋਂ ਬਾਅਦ ਵਿੱਚੋਂ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਅਤੇ ਇੱਕ ਪ੍ਰਭਜੋਤ ਖਾਨ ਫੱਤਾ ਕਿਲ੍ਹਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨ ਇਹਦੇ 'ਚ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਕੇ ਪਹਿਲੇ ਤਾਂ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ, ਕਿਉਂਕਿ ਏਰੀਆ ਸਿਵਲ ਲਾਈਨ ਦੇ ਏਰੀਏ 'ਚ ਵੀ ਹੋਈਆਂ ਨੇ। ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ। ਇਹਦੇ 'ਚ ਸੀਆਈਏ ਵਾਲੇ ਵੀ ਇਨਵੋਲਵ ਹੋਏ। ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕ, ਸਾਹਿਬ ਨੇ ਸਾਰਿਆਂ ਨੂੰ ਆਪਣੇ ਆਪਣੇ ਐਸਐਸਪੀ ਸਾਹਿਬ ਨੇ ਡਿਊਟੀਆਂ ਵੰਡਤੀਆਂ, ਤੁਸੀਂ ਕਿਹੜਾ ਏਰੀਆ, ਤੁਸੀਂ ਕਿਹੜਾ। ਉਹ ਵੀ ਐਸਐਸਪੀ ਸਾਹਿਬ ਵੀ ਇਸ ਕਹਿੰਦੇ ਕਿ ਬਈ ਇਹ ਕਰਨੀ ਹੀ ਕਰਨੀ ਹੈ ਟਰੇਸ, ਕੁਛ ਹੋ ਜਾਵੇ। ਉਹ ਟੀਮਾਂ ਬਣ ਗਈਆਂ ਜੀ। ਫਿਰ ਜਦੋਂ ਇਸ ਨੂੰ ਅਸੀਂ ਟਰੇਸ ਕੀਤਾ, ਫੜ ਲਿਆ ਉਹਨੂੰ, ਫਿਰ ਅਸੀਂ ਪੁੱਛਗਿੱਛ ਕੀਤੀ ਅਤੇ ਪੁੱਛਗਿੱਛ 'ਚ ਆਪਣਾ ਉਹਨੇ ਮੰਨੀਆਂ ਵਾਰਦਾਤਾਂ। ਪੰਜ ਕੁ ਦੇ ਕਰੀਬ ਸਿਵਲ ਲਾਈਨ ਦੀਆਂ ਵਾਰਦਾਤਾਂ ਮੰਨੀਆਂ। ਉਹਦੇ ਵਿੱਚ ਇੱਕ 'ਚ ਚੈਨੀ ਗਈ ਸੀ ਜੀ, ਉਹਦੇ 'ਚ 2 ਤੋਲੇ ਦੇ ਕਰੀਬ ਚੈਨੀ ਗਈ ਸੀ। ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ, ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ। ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ, ਹੋਰ ਪੰਜ, ਟੋਟਲ ਪੰਜ ਵਾਲੀਆਂ ਦੀ ਉਹਨੇ ਵਾਰਦਾਤਾਂ ਮੰਨੀਆਂ। ਫਿਰ ਜਦੋਂ ਮਜ਼ੀਦ ਪੁੱਛਗਿੱਛ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ, ਕਿੱਥੇ ਕਰਦੇ ਹੋ, ਉਹਨੇ ਫਿਰ ਦੱਸਿਆ ਕਿ ਇੱਥੇ ਇੱਕ ਸ਼ਹਿਰ ਦਾ ਇੱਕ ਜੁਐਲਰ ਹੈ। ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕੱਦਮੇ 'ਚ, ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਲ ਰਹੇ ਹਾਂ ਉਹਦੀ। ਉਹਦੀ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਹਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਅਤੇ ਉਹ ਤੋਂ ਹੋਰ ਮਜ਼ੀਦ ਅਸੀਂ ਕਰਾਂਗੇ।
ਬਰਾਮਦਗੀ ਵੀ ਹੋਏਗੀ, ਪੁੱਛਗਿੱਛ ਹੋਏਗੀ। ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ, ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ। ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ, ਉਹਨੂੰ ਥੋੜ੍ਹੇ ਪੈਸੇ ਮਿਲ ਜਾਂਦੇ, ਉਹਦਾ ਵੀ ਹੌਸਲਾ ਵੱਧ ਜਾਂਦਾ। ਜਿਸ ਵੇਲੇ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ, ਤੇ ਫਿਰ ਉਹ ਵੀ ਡਿਮੋਰਲਾਈਜ਼ ਕਹਿ ਲਓ ਜਾਂ ਦੂਸਰੇ ਕਿ ਉਹ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ, ਇਹ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜ੍ਹਾ ਡਾਊਨ ਹੁੰਦੇ ਨੇ। ਪਰ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ, ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ, ਬੜੇ ਵਧੀਆ ਇੱਥੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਕੜੀ, ਬੜੇ ਬਹੁਤ ਨਾਮੀ ਜੁਐਲਰਸ ਜਾਂ ਦੂਸਰੇ ਇਸ ਤਰੀਕੇ ਦਾ ਇੱਕ ਦੋ ਇੱਕਾ ਦੁੱਕਾ ਜਿਹੜੇ ਹੁੰਦੇ ਨੇ, ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ।
ਟੋਟਲ ਕਿੰਨੀਆਂ ਵਾਰਦਾਤਾਂ ਟ੍ਰੇਸ ਹੋਈਆਂ ਜਿਹਦੇ?
ਵਾਰਦਾਤਾਂ ਇਹਦੇ ਵਿੱਚ 6 ਤੇ 5, 11 ਵਾਰਦਾਤਾਂ ਟ੍ਰੇਸ ਹੋਈਆਂ ਜੀ।
ਇਹ ਜਿਹੜੇ ਦੋ ਮੁਜਰਮ ਫੜੇ ਆ ਜੀ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਔਰ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ?
ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ, ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੈਗੇ ਸੀ ਤੇ ਫੈਮਿਲੀ ਦੇ ਇਹ ਵਿਹਲੇ ਹੀ ਨੇ ਜੀ।
ਕੁਝ ਦੱਸਿਆ ਇਹਨਾਂ ਨੇ ਕਿ ਬਟਾਲੇ 'ਚ ਹੀ ਕਰਦੇ ਸੀ ਕਿ ਆਸ-ਪਾਸ?
ਵਿਹਲੇ ਨਹੀਂ, ਬਟਾਲੇ, ਬਟਾਲੇ ਦੇ, ਬਟਾਲੇ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ?
ਅਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਤੇ ਅਜੇ ਤੇ 11 ਦੇ ਕਰੀਬ ਤੁਹਾਡੀਆਂ, ਹਾਂ, 11 ਹੋ ਗਈ ਸਿਟੀ ਸਿਵਲ ਲਾਈਨ ਦੀ।
ਦੋਨੇ ਆਪਸ ਵਿੱਚ ਦੋਨੋਂ ਨਹੀਂ ਨਹੀਂ, ਦੋਨੋਂ ਆਪਸ ਵਿੱਚ ਕਿੱਦਾਂ, ਇੱਕ ਹਰਪੁਰੇ ਦਾ, ਇੱਕ ਕਿਲੇ ਦਾ।
ਹਾਂ, ਦੋਵਾਂ ਦਾ ਡਿਊਲ ਬਣੇ। ਨਹੀਂ ਨਹੀਂ, ਯਾਰ ਦੋਸਤ ਨੇ ਜੀ।
ਇਹ ਜਿਹੜਾ ਜੋ
ਤੇ ਕਿਸ ਤਰ੍ਹਾਂ ਵੇਚਿਆ ਜਾਂਦਾ ਸੀ ਇਹ ਸੋਨਾ?
ਹਾਂਜੀ,
ਜਿਹੜਾ ਸੁਨਿਆਰਾ ਤੁਸੀਂ ਇਸ ਕੇਸ ਦੇ ਵਿੱਚ ਉਹਨੂੰ ਵੀ ਅਰੈਸਟ ਕਰ ਲਿਆ?
ਉਹਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ ਵੀ ਜੇਲ੍ਹ, ਉਹਨੂੰ ਵੀ ਉਜਵਲ ਹਾਂਡਾ ਜੀ, ਇੱਥੋਂ ਸ਼ਹਿਰ ਦੇ ਹੀ ਜੀ।
ਨਾਮ ਦੱਸ ਦਿਓ।
ਉਹ ਕਿੰਨਾ ਕੁ ਸਮਾਨ ਲੈ ਚੁੱਕੇ ਜੀ ਹਾਲੇ ਤੱਕ ਚੋਰਾਂ ਤੋਂ?
ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ।
ਜਿਹੜਾ ਉਜਵਲ ਹੁੰਦਾ ਜੀ, ਉਹ ਕਿੰਨੀ ਕੁ ਦੇਰ ਤੋਂ ਚੋਰੀ ਦਾ ਸਮਾਨ ਲੈ ਰਿਹਾ ਸੀ?
ਇਹ ਉਜਵਲ ਹਾਂਡੇ ਤੋਂ ਅਜੇ ਅਸੀਂ ਦੂਸਰੇ ਮੁਕੱਦਮੇ ਦੇ ਵਿੱਚ ਪੁੱਛਗਿੱਛ, ਪਹਿਲੇ ਮੁਕੱਦਮੇ ਵਿੱਚ ਤੇ ਅਜੇ ਪੰਜ ਹੀ ਹੋਈਆਂ ਸੀ ਤੇ ਦੂਸਰੇ ਮੁਕੱਦਮੇ ਦੇ ਵਿੱਚ ਵੀ ਅਸੀਂ ਲਿਆ ਰਹੇ ਹਾਂ ਜੀ, ਥੋੜ੍ਹੀ ਦੇਰ 'ਚ ਪਹੁੰਚ ਰਹੇ।
ਇਹ ਸੌਦਾ ਚੋਰੀ ਦਾ ਸਮਾਨ ਦਾ ਸੌਦਾ ਕਿੱਦਾਂ ਹੁੰਦਾ ਸੀ ਜੀ ਇਹਨਾਂ ਦਾ, ਕਿਵੇਂ ਕਿਵੇਂ ਕਰਦੇ ਸੀ?
ਨਹੀਂ, ਆਪ ਹੀ ਆਪ ਹੀ। ਮੈਂ ਤਾਂਹੀਓ ਕਹਿ ਰਿਹਾ ਜੀ ਕਿ ਇਕੱਲਾ ਇਹ ਨਹੀਂ ਸਨੈਚਰ ਹੋਣਗੇ, ਜਿਹੜੇ ਸ਼ਹਿਰ ਦੇ ਦੂਸਰੇ ਸਨੈਚਰ ਹੋਣਗੇ ਸ਼ਾਇਦ, ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ 10 ਪਾ ਦਈਦੀ ਹੈ ਕਿ ਬਈ ਉਹ ਸਮਾਨ ਸਮਾਨ ਤੋਲ ਭਾਅ ਜੀ, ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ, ਬਸ ਚੋਰੀ ਦਾ ਮਾਲ ਤੇ ਡਾਂਗਾਂ ਦਾ ਗੱਜ, ਉਹ ਜਿਹੜੀ ਆਈ ਗੱਲ ਇੱਕ ਸਾਹਮਣੇ, ਉਹ ਚੈਨੀ ਦਾ ਬੜਾ ਔਣੇ ਪੌਣੇ ਦੇ ਰੇਟਾਂ ਦੇ ਵਿੱਚ ਹੀ ਇਹਦੇ ਨਾਲ ਗੱਲ
ਇਹ ਤੋਲ ਭਾਅ ਕਿੱਦਾਂ ਕਿਆ ਕਰਦੇ ਹੋਣਗੇ? ਡਾਂਗਾਂ ਦਾ।
ਕੀ ਲੱਗਦਾ ਇਸ ਕੇਸ ਟ੍ਰੇਸ ਹੋਣ ਨਾਲ ਪੁਲਿਸ ਤਹਿ ਤੱਕ ਗਈ ਹੈ, ਸੁਨਿਆਰੇ ਤੱਕ ਗਈ, ਕਿੰਨੀ ਕੁ ਠੱਲ ਪਏਗੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਠੱਲ ਪੈਣਗੇ?
ਹੋਈ ਸੀ। ਹਾਂਜੀ ਹਾਂਜੀ, ਹਾਂ, ਕਮ ਸੇ ਕਮ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਮੈਂ ਕਹਿ ਦੇਵਾਂ ਕਿ ਬਟਾਲੇ ਦੇ ਵਿੱਚ ਠੱਲ੍ਹ ਹੀ ਪੈ ਜਾਊਗੀ, ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ, ਕੁਛ ਅਸਰ ਜ਼ਰੂਰ ਹੋਵੇਗਾ। ਪਲੱਸ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ, ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਬਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁਟਕਾਰਾ ਨਹੀਂ ਹੋਣਾ, ਇਹਨਾਂ 'ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾਤ ਸੇਮ ਪਰਚੇ ਵਿੱਚ ਪੈ ਕੇ ਜਾਵੇਗਾ ਜੀ।
ਧੰਨਵਾਦ।
ਸਰ, ਬਾਬੇ ਦਾ ਮੇਲਾ ਆ ਰਿਹਾ, ਲੱਖਾਂ ਸੰਗਤ ਆਉਂਦੀ ਹੈ, ਉੱਥੇ ਇਹੋ ਜਿਹੇ ਸਨੇਚਰਾਂ ਨੂੰ ਜ਼ਿਆਦਾ ਮੌਕਾ ਮਿਲਦਾ ਤੇ ਕੀ?
ਜੀ। ਜੀ ਜੀ। ਸਨੈਚਰ ਦੇ ਨਾਲ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ। ਅਸੀਂ ਆਪਣੀਆਂ ਵੀ, ਸਾਡੀਆਂ CIA ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲੱਗੀਆਂ ਨੇ। ਇਸ ਵੇਲੇ 'ਚ ਰਸ਼ ਵਿੱਚ ਤੁਹਾਨੂੰ ਇਨ ਪਾਸਟ ਤੁਸੀਂ ਵੀ ਦੇਖਿਆ ਹੋਣਾ ਕਿ ਸਨੈਚਿੰਗ ਦੀ ਘੱਟ ਤੇ ਚੋਰੀ ਜਿਹੜੀ ਜੇਬ ਕਤਰੇ ਦੀ ਉਹ ਕਾਫੀ ਸ਼ਿਕਾਇਤ ਆ। ਅਸੀਂ ਉਸ ਨੂੰ ਮੱਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲੈਨਿੰਗ ਕਰ ਰਹੇ ਹਾਂ ਜੀ।
ਕਿੰਨੇ ਕੁ ਦਾ ਸਮਾਨ?
ਸਮਾਨ ਹੁਣ ਅਸੀਂ ਜੇ ਇਵੈਲੂਏਟ ਅੱਜ ਕੱਲ੍ਹ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ 'ਚ ਹੀ ਬਣ ਜਾਂਦਾ ਜੀ ਫਿਰ।
ਧੰਨਵਾਦ।
11 ਤੇ ਉਹਦੇ 'ਚ ਵਾਲੀਆਂ ਹੋ ਗਈਆਂ ਤੇ ਵੀ ਇੱਕ ਚੈਨੀ ਹੋ ਗਈ, 1.5 ਤੋਲੇ ਦੀ ਤੇ ਇਕੱਲੀ ਚੈਨੀ ਸੀ ਜੀ।
1.5 ਤੋਲੇ ਦੀ ਚੈਨੀ।
Thank you.
ਹਾਂਜੀ।